ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਜੋਤ ਸਿੰਘ ਤੇ ਸੰਗਤ ਜੀ, ਇਹ ਮੇਰਾ ਯਾਰ ਦੋਸਤ ਆ ਤੇ ਅੱਜ ਅਸੀਂ ਕੰਮ ਤੇ ਆਏ ਸੀ ਸਵੇਰੇ, ਤੇ ਸਵੇਰੇ ਕੰਮ ਤੋਂ ਆਰਡਰ ਲਾਉਂਦੇ dominos 'ਚ, ਅਸੀਂ ਪਾਰਟ ਟਾਈਮ ਜੋਬ ਕਰਦੇ ਹਾਂ।
ਹੂੰ। ਹੂੰ। ਹੂੰ।
ਤੇ ਇਹ ਆਪਣਾ ਆਰਡਰ ਲਾ ਕੇ ਆਇਆ ਮੇਰਾ ਯਾਰ ਦੋਸਤ, ਅਸੀਂ ਇਕੱਠੇ ਹੁੰਨੇ ਆ ਤੇ ਇਹਨੂੰ ਲੱਗਿਆ ਕਿਤੇ ਮੋਟਰਸਾਈਕਲ ਮੈਂ ਲੈ ਕੇ ਗਿਆ।
ਹਾਂ।
ਇਹਨੇ ਮੈਨੂੰ ਪੁੱਛਿਆ ਵੀ ਤੇਰਾ ਮੋਟਰਸਾਈਕਲ ਮੇਰਾ ਕਿੱਥੇ, ਤੂੰ ਲੈ ਕੇ ਗਿਆ? ਮੈਂ ਕਿਹਾ ਮੈਂ ਨਹੀਂ ਲੈ ਕੇ ਗਿਆ, ਵੀ ਚੈੱਕ ਕਰ। ਇਹਨੇ ਬਾਹਰ ਜਾ ਕੇ ਦੇਖਿਆ, ਮੋਟਰਸਾਈਕਲ ਹੈ ਨਹੀਂ। ਇਹ ਟੈਨਸ਼ਨ 'ਚ ਆ ਗਈ। ਕੈਮਰੇ ਚੈੱਕ ਕੀਤੇ ਵੀ ਕੈਮਰੇ 'ਚ ਮੁੰਡਾ ਹੈਗਾ ਸੀ ਇੱਕ, ਸਰ ਟੋਪੀ ਜਿਹੀ ਪਾਈ ਸੀ ਉਹਨੇ, ਦਾੜ੍ਹੀ ਵੱਡੀ ਵੱਡੀ ਸੀ, ਤੇ ਉਹ ਚਾਬੀ ਲਾ ਕੇ ਮੋਟਰਸਾਈਕਲ ਲੈ ਗਿਆ। ਵੀ ਉਹਦਾ ਐਂ ਲੱਗਦਾ ਨਸ਼ਾ ਕੀਤਾ ਸੀ, ਕੋਈ ਟੀਕਾ ਟੂਕਾ ਲਾਇਆ ਸੀ ਉਹਨੇ ਬਾਂਹ 'ਚ। ਨਸ਼ੇੜੀ ਭਾਈ ਉੱਤੇ ਬੈਠੇ ਹੁੰਦੇ ਨੇ ਸਾਰੇ। ਤੇ 32 ਸੈਕਟਰ ਦੀ ਗੱਲ ਆ ਆਪਣੀ, ਆ ਪਿੱਛੇ ਹੈਗਾ 32 ਸੈਕਟਰ dominos ਦੇ ਪਿੱਛੇ, ਉੱਥੋਂ ਇਹਦੀ ਮੋਟਰਸਾਈਕਲ ਚੱਕਿਆ ਗਿਆ ਭਾਜੀ।
ਹੂੰ। ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਭਾਜੀ ਵੀ ਕੱਲਾ ਕੱਲਾ ਮੁੰਡਾ ਵਾ ਇਹ, ਵੀ ਜਿਹੜਾ ਆਪਣੇ ਘਰਦਿਆਂ ਦਾ ਖਰਚਾ ਚਲਾਉਂਦਾ ਵਾ, ਤੇ ਇਹੀ ਆ ਵੀ ਇਹਨਾਂ ਦਾ ਮੋਟਰਸਾਈਕਲ ਛੇਤੀ ਤੋਂ ਛੇਤੀ ਲੱਭ ਸਕੇ, ਵੀ ਜਿਹਦੇ ਤੇ ਆਪਣਾ ਫੇਰ ਕੰਮ ਸ਼ੁਰੂ ਕਰ ਸਕਣ। ਵੀ ਹੁਣ ਇੱਕ ਮੋਟਰਸਾਈਕਲ ਸੀ ਉਹ ਭਾਈ ਛੋਟੀ ਚੀਜ਼ ਤਾਂ ਹੈ ਨਹੀਂ, ਲੱਖ ਡੇਢ ਲੱਖ ਤੋਂ ਘੱਟ ਮੋਟਰਸਾਈਕਲ ਨਹੀਂ ਬਣਦਾ, ਠੀਕ ਆ? ਕਿੰਨੀ ਮਹਿੰਗੀ ਚੀਜ਼ ਬਣਦੀ ਆ, ਅਗਲੇ ਦੀ ਚੱਕੀ ਜਾਵੇ ਟੈਨਸ਼ਨ ਲੱਗਦੀ ਆ ਉਹਨੂੰ, ਘਰੋਂ ਘਰਦਿਆਂ ਨੂੰ ਟੈਨਸ਼ਨ ਲੱਗਦੀ ਆ। ਹੁਣ ਇਹਦਾ ਮੋਟਰਸਾਈਕਲ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਜਿੰਨੀ ਜਲਦੀ ਹੋ ਸਕਦਾ ਲੱਭ ਕੇ ਦੇ ਦੇਣ। ਵੀਡੀਓ ਆਪਾਂ ਪ੍ਰਸ਼ਾਸਨ ਨੂੰ ਦੇ ਦਿੱਤੀ ਆ, ਵੀ ਲੱਭ ਦੇਣ ਤੇ ਬੰਦੇ ਦਾ ਫਾਇਦਾ ਹੀ ਆ। ਹਾਂਜੀ ਭਾਜੀ।
ਹਾਂਜੀ ਸਰ, ਕੀ ਕਹਿਣਾ ਹੈ?
ਮੈਂ ਹੁਣ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਮੈਂ ਜਲਦੀ ਤੋਂ ਜਲਦੀ ਮੋਟਰਸਾਈਕਲ ਲੱਭਿਆ ਜਾਵੇ, ਕਿਉਂਕਿ ਮੈਂ ਬਹੁਤ ਦੂਰੋਂ ਆਉਂਦਾ ਹੁੰਦਾ। ਹੁਣ ਮੈਂ ਇਕੱਲਾ ਘਰ ਕਮਾਉਣ ਵਾਲਾ ਬੰਦਾ ਹਾਂ।
ਹੂੰ।
ਇਹੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਮੇਰਾ ਮੋਟਰਸਾਈਕਲ ਲੱਭਿਆ ਜਾਵੇ।
ਮੋਟਰਸਾਈਕਲ ਦਾ ਕਿਹੜਾ ਮਾਡਲ ਸੀਗਾ?
ਮੋਟਰ 2017 ਮਾਡਲ ਆ ਜੀ, ਸਪਲੈਂਡਰ।
ਨੰਬਰ ਹੈਗਾ? ਨੰਬਰ ਹੈਗਾ ਮੋਟਰਸਾਈਕਲ ਦਾ ਕੋਈ? ਬੋਲ ਦੂੰਗਾ ਇੱਕ ਵਾਰੀ।
ਹਾਂਜੀ, PV 10, PV 10।
motorcycle ਭਾਈ ਇਹਨੂੰ।
ਮੋਟਰਸਾਈਕਲ ਦਾ ਨੰਬਰ ਹੈ?
ਮੋਟਰਸਾਈਕਲ ਦਾ ਨੰਬਰ PV 10 FJ 3788।
ਅੱਛਾ, ਇਹ ਮਾਡਲ ਕਿੰਨਾ ਵਾ?
ਹਾਂਜੀ, ਮਾਡਲ ਮੇਰਾ 2017 ਜੀ, ਸਪਲੈਂਡਰ ਆ, ਬਲੈਕ ਕਲਰ ਦਾ।
ਠੀਕ ਹੈ।